ਪਹਿਲਾਂ ਤਾਂ ਤੁਹਾਨੂੰ ਵੀ ਔਰ ਤੁਹਾਡੇ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੀ ਫਤਿਹ। ਔਰ ਜਿਹੜੀ ਕੱਲ ਰੈਲੀ ਮੋਗੇ 'ਚ ਅਸੀਂ ਕਰਨ ਜਾ ਰਹੇ ਹਾਂ ਭਾਜਪਾ ਵੱਲੋਂ, ਸਾਡੇ ਜਿਹੜੇ ਨਵੇਂ ਲੱਗੇ ਹੋਏ ਪ੍ਰਧਾਨ Ashwani Sharma ਜੀ, ਉਹਨਾਂ ਨੇ ਆਉਣਾ ਹੈਗਾ ਮੋਗੇ। ਔਰ ਉਹਨਾਂ ਨੇ ਨਿਰੰਤਰ ਜਿੱਦਾਂ ਦਾ ਉਹਨਾਂ ਦਾ ਸੁਭਾਅ ਆ ਮਿਹਨਤੀ, ਉਹਦੇ ਚੱਲਦਿਆਂ ਉਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਦੌਰੇ ਦਾ ਪ੍ਰੋਗਰਾਮ ਰੱਖਿਆ ਹੋਇਆ। ਸੋ ਭਾਜਪਾ ਦੇ ਵਰਕਰਾਂ ਨੂੰ ਮੋਟੀਵੇਟ ਕਰਨ ਲਈ, ਸਾਨੂੰ ਆਸ਼ੀਰਵਾਦ ਦੇਣ ਵਾਸਤੇ ਉਹ ਉਹ ਇੱਥੇ ਆ ਰਹੇ ਨੇ। ਕੱਲ੍ਹ ਤਕਰੀਬਨ ਢਾਈ ਵਜੇ ਅਸੀਂ ਵਿੰਡਸਰ ਪੈਲਸ ਦੇ ਵਿੱਚ ਉਹਨਾਂ ਦਾ ਸਵਾਗਤ ਕਰਾਂਗੇ। ਮਨ ਤਾਂ ਇਹ ਸੀਗਾ ਕਿ ਕਿਤੇ ਮੰਡੀ ਦੇ ਵਿੱਚ ਖੁੱਲ੍ਹੀ ਵੱਡੀ ਰੈਲੀ ਕਰਦੇ, ਦੋ ਚਾਰ ਸੌ ਮੋਟਰਸਾਈਕਲ ਮੂਹਰੇ ਲਾ ਕੇ ਉਹਨਾਂ ਨੂੰ ਸ਼ਾਨ ਨਾਲ ਮੋਗੇ ਦੀ ਹੱਦ ਤੋਂ ਲਿਆਉਂਦੇ, ਪਰ ਮੌਸਮ ਦੇ ਚੱਲਦਿਆਂ ਕੱਲ੍ਹ ਨੂੰ ਬਾਰਿਸ਼ ਦਿਖਾ ਰਿਹਾ ਆ, ਇਸ ਕਰਕੇ ਅਸੀਂ ਪੈਲਸ 'ਚ ਕਰਨ ਦਾ ਫੈਸਲਾ ਕੀਤਾ। ਫਿਰ ਵੀ ਉੱਥੇ ਕਾਫੀ ਵੱਡੀ ਸੰਖਿਆ ਦੇ ਵਿੱਚ ਅੰਦਰ ਤੇ ਬਾਹਰ ਜਿਹੜੇ ਸਾਡੇ ਸਾਥੀ ਆ, ਦੋਸਤ ਮਿੱਤਰ ਆ, ਉਹ ਆਉਣਗੇ। ਮੈਂ ਤੁਹਾਡੇ ਚੈਨਲ ਤੋਂ ਬਾਕੀ ਸਾਥੀਆਂ ਨੂੰ, ਲੋਕਾਂ ਨੂੰ ਵੀ ਅਪੀਲ ਕਰਦਾ ਕਿ ਜਿਵੇਂ ਉਹਨਾਂ ਦੀ ਆਸ ਆ ਕਿ ਪੰਜਾਬ ਦੇ ਵਿੱਚ ਭਾਜਪਾ ਤੋਂ ਬਿਨਾਂ ਗੱਲ ਨਹੀਂ ਬਣਨੀ, ਸੋ ਮੈਂ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜੇ ਗੱਲ ਬਣਾਉਣੀ ਆ ਤਾਂ ਫਿਰ ਆਓ ਸਾਰੇ ਰਲ ਕੇ ਮੋਦੀ ਜੀ ਦਾ ਸੁਨੇਹਾ ਜਿਹੜਾ Ashwani Sharma ਜੀ ਲੈ ਕੇ ਆ ਰਹੇ ਆ, ਉਹ ਆਪਾਂ ਘਰ ਘਰ ਤੱਕ ਪਹੁੰਚਾਉਣ ਵਾਸਤੇ ਕੱਲ੍ਹ ਵਿੰਡਸਰ ਪੈਲਸ ਦੇ ਵਿੱਚ ਦੁਪਹਿਰੇ ਢਾਈ ਵਜੇ ਵੱਡੀ ਗਿਣਤੀ 'ਚ ਆਈਏ ਤਾਂ ਭਾਜਪਾ ਦਾ ਵੀ ਹੌਸਲਾ ਵਧੂ ਉਹਦੇ ਨਾਲ।
ਡਾਕਟਰ ਸਾਹਿਬ, ਜਿਵੇਂ ਕਿ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਿਹਾ ਕਿ ਇਹ ਮਾਲਵੇ ਦੀ ਬਹੁਤ ਵੱਡੀ ਇੱਕ ਚੁਣਾਵੀ ਰੈਲੀ ਜਿਹੜੀ ਹੈਗੀ ਹੈ, ਇਹ ਬਣਨ ਜਾ ਰਹੀ ਹੈਗੀ ਹੈ।
ਜੀ, ਮੈਂ ਪਰਮਾਤਮਾ ਨੂੰ ਅਰਦਾਸ ਕਰਦਾ, ਔਰ ਤੁਹਾਡੇ ਮੂੰਹ 'ਚ ਪੰਜਾਬੀ 'ਚ ਕਹਿੰਦੇ ਹੁੰਦੇ ਘਿਓ ਸ਼ੱਕਰ, ਵਾਕਿਆ ਹੀ ਇੱਦਾਂ ਹੀ ਹੋਵੇ। ਅਜੇ ਚੁਣਾਵ ਵਾਲਾ ਮਾਹੌਲ ਉਸ ਤਰ੍ਹਾਂ ਨਾਲ ਨਹੀਂ ਸ਼ੁਰੂ ਹੋਇਆ। ਜੇ ਉਹ ਰੈਲੀਆਂ ਜਿਹੜੀਆਂ ਜਦੋਂ ਉਹ ਕਰਾਂਗੇ ਤਾਂ ਫਿਰ ਤਾਂ ਮੌਸਮ ਦਾ ਮਿਜਾਜ ਦੇਖ ਕੇ ਬਹੁਤ ਵੱਡੇ ਮੰਡੀ ਦੇ ਵਿੱਚ ਹੀ ਕਰਾਂਗੇ। ਪਰ ਇਹ ਇੱਕ ਜੋ ਪੰਜਾਬ ਦੀ ਸਰਕਾਰ, ਕਿਸਾਨਾਂ ਨਾਲ ਧੱਕਾ ਹੋ ਰਿਹਾ ਆ, ਲੋਕਾਂ ਨਾਲ ਬੁਰਾ ਹਾਲ ਆ, ਗੈਂਗਸਟਰਵਾਦ ਆ, ਉਹ ਸਾਰਿਆਂ ਤੋਂ ਜਾਗਰੂਕ ਕਰਨ ਵਾਸਤੇ, ਆਪਣੇ ਲੋਕਾਂ ਨੂੰ ਲਾਮਬੱਧ ਕਰਨ ਵਾਸਤੇ, ਭਾਜਪਾ ਦੇ ਵਰਕਰਾਂ ਨੂੰ ਇੱਕ ਮੋਟੀਵੇਟ ਕਰਨ ਵਾਸਤੇ ਅਸ਼ਵਨੀ ਜੀ ਨੇ ਇਹ ਦੌਰਾ ਰੱਖਿਆ। ਔਰ ਮੈਂ ਉਮੀਦ ਕਰਦਾ ਤੇ ਅਰਦਾਸ ਕਰਦਾ ਕਿ ਸਫਲ ਹੋਵੇ, ਵੱਡੀ ਰੈਲੀ ਹੋਵੇ ਔਰ ਇੱਥੋਂ ਇੱਕ ਅੱਛਾ ਸੰਦੇਸ਼ ਨਿਕਲ ਕੇ ਆਵੇ ਲੋਕਾਂ ਵਾਸਤੇ ਜੀ।
ਤੁਸੀਂ ਗੱਲ ਕੀਤੀ ਜੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਵੱਧ ਰਿਹਾ ਹੈਗਾ। ਜੇ ਆਪਾਂ ਅੱਜ ਦੀ ਗੱਲ ਹੀ ਕਰੀਏ ਤੇ ਅੱਜ ਹੀ ਆਪਣੇ ਰੰਧਾਵਾ ਸਾਹਿਬ ਦੇ ਬੇਟੇ ਨੂੰ ਜਿਹੜੀ ਹੈਗੀ ਹੈ ਸਵੇਰੇ ਉਹਨਾਂ ਦੇ ਉੱਤੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਹੈ, ਉਹਨਾਂ ਨੂੰ ਫੋਨ ਵੀ ਆਇਆ ਹੈਗਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਪਹਿਲਾਂ ਤੁਹਾਡਾ ਇੱਕ ਕੁਐਸਚਨ ਪਿਛਲਾ ਮੈਂ ਵਿੱਚ ਛੱਡ ਗਿਆ। ਮੋਗੇ ਤੋਂ ਇਸ ਕਰਕੇ ਅਵਗਾਸ ਹੁੰਦਾ ਕਿ ਮੋਗਾ ਪੰਜਾਬ ਦੀ ਧੁੰਨੀ ਹੈ, ਔਰ ਦੂਜਾ ਜਿਹੜਾ ਮਾਝੇ ਤੇ ਮਾਲਵੇ ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਤੇਈ ਤੇ ਪੱਚੀ ਸੀਟਾਂ, ਮਾਲਵੇ ਦੀਆਂ ਸਭ ਤੋਂ ਵੱਡੀ ਇੱਥੋਂ ਉਣਾਸਠ ਉਣਹੱਤਰ ਸੀਟਾਂ ਆ। ਸੋ ਇਹ ਪੰਜਾਬ ਦੀ ਧੁੰਨੀ ਹੱਬ ਮੰਨਿਆ ਜਾਂਦਾ। ਸੋ ਇਸ ਕਰਕੇ ਇੱਥੋਂ ਕੀਤੀ ਰੈਲੀ, ਇੱਥੋਂ ਦਿੱਤਾ ਸੰਦੇਸ਼ ਜਿਹੜਾ ਉਹ ਇੱਕ ਲਹਿਰ ਵਾਂਗੂ ਸਾਰੇ ਪੰਜਾਬ ਦੇ ਵਿੱਚ ਫੈਲਦਾ। ਸੋ ਇਹ ਇੱਥੇ ਦੀ ਮੋਗੇ ਦੀ ਬੜੀਆਂ ਵੱਡੀਆਂ ਵਿਲੱਖਣ ਅਤੇ ਇਤਿਹਾਸਕ ਮਹੱਤਤਾਵਾਂ ਹੈਗੀਆਂ। ਜਿਹੜੀ ਗੈਂਗਸਟਰਵਾਦ ਦੀ ਗੱਲ ਕੀਤੀ ਆ, ਉਹ ਤਾਂ ਮੈਂ ਸਮਝਦਾ ਕਿ ਲੋਕ ਅੱਜ ਸੋਸ਼ਲ ਮੀਡੀਆ ਦੇ ਰਾਹੀਂ ਜਾਣਦੇ ਆ ਕਿ ਕਿਸ ਤਰੀਕੇ ਦੇ ਨਾਲ ਰੋਜ਼ ਹੀ ਜਿਹੜਾ ਆ ਉਹ ਕਿਤੇ ਨਾ ਕਿਤੇ ਸ਼ਰੇਆਮ ਲੋਕਾਂ ਦੇ ਘਰਾਂ 'ਚ ਵੜ ਕੇ ਗੋਲੀਆਂ, ਕਤਲ ਉਗਾਰਦ ਕਿਸੇ ਦੇ ਅੱਗੇ ਤਾਂ ਛੋਟੀਆਂ ਛੋਟੀਆਂ ਹੁੰਦੀਆਂ ਸੀ ਨਾ, ਕਹਿੰਦੇ ਚੇਨ ਲਾ ਲਈ ਆ, ਆਹ ਕਰ, ਹੁਣ ਤਾਂ ਬੰਦਾ ਹੀ ਮਾਰਦੇ ਆ। ਔਰ ਮੋਗੇ ਦੇ ਵਿੱਚ ਵੀ ਸਾਡਾ ਇੱਕ ਦੋਸਤ ਸੁਨਿਆਰੇ ਦੀ ਦੁਕਾਨ ਕਰਦਾ, ਉਹਦੇ 'ਤੇ ਹਮਲਾ ਹੋਇਆ। ਇੱਕ ਹੋਰ ਸਾਡੇ ਮਿੱਤਰ ਸੀਗੇ ਕੱਪੜੇ ਦੀ ਦੁਕਾਨ ਦੇ, ਉਹਨਾਂ ਦੇ ਉੱਤੇ ਹੋਇਆ। ਦੋਨਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਔਰ ਪੰਜਾਬ ਦੇ ਵਿੱਚ ਇਹ ਵਰਤਾਰਾ ਲਗਾਤਾਰ ਚੱਲ ਰਿਹਾ। ਇਸੇ ਦੇ ਚੱਲਦਿਆਂ ਹੀ ਮੈਂ ਪਿਛਲੇ ਦਿਨੀ ਜਦੋਂ ਆਪਣੇ ਮੋਗੇ ਹਲਕੇ ਦੇ ਪਿੰਡਾਂ 'ਚ ਦੌਰਾ ਰੱਖਿਆ ਸੀ ਤਾਂ ਇੱਕ ਪਿੰਡ 'ਚ ਸੱਥ 'ਤੇ ਬੈਠੇ ਬਜ਼ੁਰਗ ਮੈਨੂੰ ਕਹਿੰਦੇ ਤੇ ਡਾਕਟਰ ਸਾਹਿਬ, ਐਤਕੀ ਅਸੀਂ ਵੋਟਾਂ ਤਾਂ ਪਾ ਦੇਣੀਆਂ ਮੋਦੀ ਦੇ ਤੇ, ਪਰ ਇੱਕ ਕੰਮ ਕਰ ਲਿਓ, ਭਾਜਪਾ ਨੂੰ ਅਸੀਂ ਜਿਤਾ ਵੀ ਦੇਣਾ ਪੰਜਾਬ 'ਚ, ਸਾਨੂੰ ਬਦਲ ਨਹੀਂ ਕੋਈ ਦੀਦਾ। ਹੁਣ ਜਿਨ੍ਹਾਂ ਨੂੰ ਲਿਆਂਦਾ ਸੀ ਉਹ ਤਾਂ ਬਦਲੀਆਂ ਕਰਨ ਵਾਲੇ ਆ, ਰੋਜ਼ ਹੀ ਬਦਲੀਆਂ ਕਰ ਦਿੰਦੇ ਜਾਂ ਬਦਲੇ ਲੈਣ ਵਾਲੇ ਨਿਕਲ ਆਏ, ਤੇ ਅਸੀਂ ਭਾਜਪਾ ਜਿਤਾ ਦੇਣੀ ਆ ਐਤਕੀ, ਪਰ ਇੱਕ ਕੰਮ ਕਰ ਲਿਓ, ਮੋਦੀ ਸਾਹਿਬ ਨੂੰ ਸੁਨੇਹਾ ਦੇ ਦਿਓ ਵੀ ਇੱਥੇ ਜੋਗੀ ਵਰਗਾ ਭਾਵੇਂ ਤਿੰਨ ਚਾਰ ਮਹੀਨੇ ਲਈ ਦੇ ਦਿਓ। ਤੇ ਮੈਂ ਉੱਦਣ ਉਹਨਾਂ ਨੂੰ ਇਹ ਕਹਿ ਕੇ ਆਇਆ ਸੀ, ਮੈਂ ਕਿਹਾ ਤੁਸੀਂ ਸਰਕਾਰ ਬਣਾਓ, ਇੱਥੇ ਸਾਰੇ ਮੋਦੀ ਜੀ ਕੋਲ ਜੋਗੀ ਹੋਈ ਆ। ਸੋ ਮੈਂ ਸਮਝਦਾ ਕਿ ਲੋਕਾਂ ਨੂੰ ਇੱਕ ਵੱਡੀ ਆਸ ਦੀ ਕਿਰਨ ਹੈਗੀ ਆ, ਭਾਜਪਾ ਤੋਂ ਬੜੀ ਉਮੀਦ ਆ ਕਿ ਜੇ ਕੋਈ ਕਿਸਾਨੀ ਮਸਲਾ ਹੱਲ ਕਰ ਸਕਦੀ ਹੈ ਤਾਂ ਉਹ ਪੰਜਾਬ ਦੇ ਵਿੱਚ ਜੇ ਸੈਂਟਰ ਵਾਲੀ ਸਰਕਾਰ ਹੋਊਗੀ ਉਹ ਕਰ ਸਕਦੀ ਹੈ। ਜੇ ਕੋਈ ਬੇਰੁਜ਼ਗਾਰੀ, ਜੇ ਕੋਈ ਜਿਹੜਾ ਕਰਜ਼ਾ ਪੰਜਾਬ ਸਿਰ ਚੜ੍ਹਿਆ ਉਹਦੀ ਗੱਲ ਕਰ ਸਕਦਾ ਤਾਂ ਉਹ ਪੰਜਾਬ ਦੇ ਵਿੱਚ ਸੈਂਟਰ ਵਾਲੀ ਸਰਕਾਰ ਦੇ ਨਾਲ ਦੀ ਰਲਦੀ ਸਰਕਾਰ ਕਰ ਸਕਦੀ ਹੈ।